ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System ਅਮੈਂਡਮੈਂਟ ਬਿੱਲ ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਦੇ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਦੇ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵੱਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵੱਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਦੇ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਦੇ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ। ਨਿਊਜ਼ੀਲੈਂਡ ਸਰਕਾਰ ਵੱਲੋਂ Paywave surcharge ਖਤਮ ਕਰਨ ਦਾ ਵਾਅਦਾ ਹੁਣ ਅਟਕਦਾ ਨਜ਼ਰ ਆ ਰਿਹਾ ਹੈ। ਸਰਕਾਰ ਨੇ ਮਈ ਤੱਕ ਇਹ ਸਰਚਾਰਜ ਰੱਦ ਕਰਨ ਦੀ ਗੱਲ ਕਹੀ ਸੀ ਤਾਂ ਜੋ ਕੀਵੀਜ਼ ਦੀ ਜੇਬ ਵਿੱਚ ਪੈਸਾ ਵਾਪਸ ਪਾਇਆ ਜਾ ਸਕੇ, ਪਰ ਹੁਣ ਇਹ ਯੋਜਨਾ ਅੱਗੇ ਨਹੀਂ ਵਧ ਰਹੀ ਹੈ। ਇਹ ਕਦਮ ਉਸ ਵੇਲੇ ਐਲਾਨਿਆ ਗਿਆ ਸੀ ਜਦੋਂ ਲੋਕਾਂ ਵਿੱਚ ਵਧ ਰਹੀ ਨਾਰਾਜ਼ਗੀ ਸਾਹਮਣੇ ਆਈ ਸੀ। ਕਮਰਸ ਕਮਿਸ਼ਨ ਦੇ ਅਨੁਸਾਰ ਨਿਊਜ਼ੀਲੈਂਡ ਵਾਸੀ ਹਰ ਸਾਲ ਲਗਭਗ 150 ਮਿਲੀਅਨ ਡਾਲਰ ਸਰਚਾਰਜ ਵਜੋਂ ਭਰ ਰਹੇ ਹਨ, ਜਿਸ ਵਿੱਚੋਂ 45 ਤੋਂ 65 ਮਿਲੀਅਨ ਡਾਲਰ ਤੱਕ ਦੇ ਚਾਰਜ ਅੱਤ ਵੱਧ ਮੰਨੇ ਗਏ ਹਨ। ਦੂਜੇ ਪਾਸੇ ਵਪਾਰਕ ਸੰਗਠਨਾਂ ਨੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਹੈ। ਰਿਟੇਲ ਨਿਊਜ਼ੀਲੈਂਡ ਦਾ ਕਹਿਣਾ ਹੈ ਕਿ ਮੁਸ਼ਕਲਾਂ ਆਰਥਿਕ ਹਾਲਾਤਾਂ ਵਿੱਚ 1 ਜਾਂ 2% ਵੀ ਵਪਾਰਾਂ ਲਈ ਵੱਡਾ ਅੰਤਰ ਪਾ ਸਕਦੀਆਂ ਹਨ। ਇਸ ਸਬੰਧ ਵਿੱਚ Retail Payment System Amendment Bill ਇਸ ਵੇਲੇ ਸੰਸਦ ਦੇ ਆਰਡਰ ਪੇਪਰ ਤੇ ਪਿਆ ਹੈ ਤੇ ਦੂਜੀ ਵਾਰ ਪੜ੍ਹੇ ਜਾਣ ਦੀ ਉਡੀਕ ਕਰ ਰਿਹਾ ਹੈ। ਪਰੰਤੂ ਇਸ ਤੇ ਵਿੰਸਟਨ ਪੀਟਰ ਨੇ ਕਿਹਾ ਹੈ ਕਿ ਇਹ ਬਿੱਲ ਕਿਤੇ ਨਹੀਂ ਜਾ ਰਿਹਾ ਹੈ। ਉਧਰ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਸਰਕਾਰ ਇਸ ਨੀਤੀ ਤੇ ਥੋੜ੍ਹਾ ਵਿਰਾਮ ਲੈ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਸਾਰੇ ਪ੍ਰਭਾਵਾਂ ਨੂੰ ਸਮਝਣ ਤੋਂ ਬਾਅਦ ਹੀ ਅੰਤਿਮ ਫੈਸਲਾ ਲਏਗੀ ਅਤੇ ਕਿਸੇ ਗੱਠਜੋੜੀ ਸਾਥੀ ਨਾਲ ਕੋਈ ਅਸਹਿਮਤੀ ਵੀ ਨਹੀਂ ਹੈ। ਇਸ ਤੇ ਡੇਵਿਡ ਸਮੋਰ ਨੇ ਦਲੀਲ ਦਿੱਤੀ ਹੈ ਕਿ ਛੋਟੇ ਵਪਾਰ ਇਸ ਬੋਝ ਨੂੰ ਨਹੀਂ ਝੱਲ ਸਕਦੇ। ਉਹਨਾਂ ਦੇ ਮੁਤਾਬਿਕ ਜੇ ਕਿਸੇ ਕਾਰੋਬਾਰ ਦੀ ਕਾਰਡ ਲੈਣ ਦੇਣ 1 ਮਿਲੀਅਨ ਡਾਲਰ ਅਤੇ 2% ਖੁਦ ਭਰਨੀ ਪਵੇ ਤਾਂ ਇਹ 20,000 ਡਾਲਰ ਬਣਦਾ ਹੈ, ਜੋ ਕਿ ਛੋਟੇ ਵਪਾਰੀਆਂ ਲਈ ਬੇਹੱਦ ਮੁਸ਼ਕਿਲ ਹੈ। ਸਿਲੈਕਟ ਕਮੇਟੀ ਦੇ ਵਿੱਚ ਐਕਟ ਦੀ ਸੰਸਦ ਮੈਂਬਰ ਪਰਮਜੀਤ ਪਰਮਾਰ ਨੇ ਸੁਝਾਅ ਦਿੱਤਾ ਹੈ ਕਿ ਜੇ ਵਪਾਰ ਮੁਫਤ ਵਿਕਲਪ ਜਿਵੇਂ EFT POS ਪ੍ਰਦਾਨ ਕਰਦੇ ਹਨ ਤਾਂ ਉਹਨਾਂ ਨੂੰ ਸਰਚਾਰਜ ਲਗਾਉਣ ਦੀ ਆਗਿਆ ਹੋਣੀ ਚਾਹੀਦੀ ਹੈ। ਵਪਾਰ ਅਤੇ ਉਪਭੋਗਤਾ ਮਾਮਲਿਆਂ ਦੇ ਮੰਤਰੀ ਸਕਾਟ ਸਿੰਪਸਨ ਨੇ ਕਿਹਾ ਹੈ ਕਿ ਉਹ ਅਜੇ ਵੀ ਆਸ਼ਾਵਾਨ ਹਨ, ਮਈ ਤੱਕ ਇਸ ਬਾਰੇ ਤਰੱਕੀ ਵੀ ਹੋ ਸਕਦੀ ਹੈ। ਫਿਲਹਾਲ ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹਜੇ ਅਟਕਿਆ ਹੈ ਅਤੇ ਦੇਸ਼ ਭਰ ਦੇ ਉਪਭੋਗਤਾ ਤੇ ਵਪਾਰੀ ਅਗਲੇ ਕਦਮ ਦੀ ਉਡੀਕ ਕਰ ਰਹੇ ਹਨ।